ਸਾਡੇ ਮੋਗੇ ਵਿੱਚ ਬਹੁਤ ਸਾਰੇ ਛੁਪੇ ਰੁਸਤਮ ਅਤੇ ਕੋਹਿਨੂਰ ਹੀਰੇ ਹਨ ਔਰ ਇਹਨਾਂ ਦੇ ਵਿੱਚੋਂ ਹੀ ਇੱਕ ਹੀਰਾ ਹੈ ਮੋਗੇ ਦਾ ਜੰਮਪਲ ਹਰਪ੍ਰੀਤ ਸਿੰਘ ਉਰਫ ਗਗਨ, ਜਿਸ ਨੂੰ ਭਾਵੇਂ ਕਿ ਕੁਦਰਤੀ ਤੌਰ ਤੇ ਪ੍ਰਮਾਤਮਾ ਵੱਲੋਂ ਜੰਮਦਿਆਂ ਹੀ ਆਪਣੇ ਪੈਰਾਂ ਤੇ ਤੁਰਨਾ ਨਸੀਬ ਨਹੀਂ ਹੋਇਆ, ਪਰ ਉਸ ਦੀ ਸੋਚ ਦੀ ਉਡਾਰੀ ਨੇ ਸੱਤ ਸਮੁੰਦਰੋਂ ਪਾਰ ਤੇ ਆਸਮਾਨ ਤੋਂ ਪਰੇ ਦੀ ਉਡਾਰੀ ਲਗਾਈ ਹੈ। ਹਰਪ੍ਰੀਤ ਨੇ ਆਪਣੀ ਸਰੀਰਕ ਕਮੀ ਨੂੰ ਦਰਕਿਨਾਰ ਕਰਦਿਆਂ ਆਪਣੀ ਕਲਾ ਦੇ ਰਾਹੀਂ, ਆਪਣੇ ਪੈਨਸਲ ਆਰਟ ਦੇ ਰਾਹੀਂ ਅਜਿਹੀਆਂ ਕਲਾਕਾਰੀਆਂ ਬਣਾਈਆਂ ਹਨ ਜਿਨ੍ਹਾਂ ਨੂੰ ਦੇਖਦਿਆਂ ਹਰ ਕੋਈ ਇੱਕ ਵਾਰ ਤਾਂ ਦੇਖਦਾ ਹੀ ਰਹਿ ਜਾਂਦਾ ਹੈ। ਔਰ ਉਸਨੇ ਆਪਣੀ ਇਹ ਸਾਰੀ ਕਲਾ ਨੂੰ ਬਿਨਾਂ ਕਿਸੇ ਖਾਸ ਟ੍ਰੇਨਿੰਗ ਦੇ, ਬਿਨਾਂ ਕਿਸੇ ਵੀ ਤਰ੍ਹਾਂ ਦੇ ਕੋਰਸ ਵਰਕ ਦੇ, ਆਪਣੇ ਮਨ ਦੇ ਜਜ਼ਬਾਤਾਂ ਦੇ ਵਿੱਚੋਂ ਆਪਣੀ ਕਲਾ ਨੂੰ ਇਹਨਾਂ ਕੋਰੇ ਕਾਗਜ਼ਾਂ ਤੇ ਆਪਣੀ ਕਲਮ ਦੇ ਰਾਹੀਂ ਇਸ ਤਰੀਕੇ ਦੇ ਨਾਲ ਉਕੇਰਿਆ ਹੈ ਕਿ ਹਰ ਕੋਈ ਵਾਹ ਵਾਹ ਹੀ ਕਰ ਉੱਠਦਾ ਹੈ। ਭਾਵੇਂ ਕਿ ਇਹਨਾਂ ਕਲਾਕ੍ਰਿਤੀਆਂ ਨੂੰ ਜਦ ਅਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹਾਂ ਤਾਂ ਸ਼ਾਇਦ ਅਸੀਂ ਇਹਨਾਂ ਕਲਾਕ੍ਰਿਤੀਆਂ ਦੀ ਡਿਟੇਲਿੰਗ ਅਤੇ ਬਰੀਕੀ ਮਹਿਸੂਸ ਨਾ ਕਰ ਪਾਈਏ, ਜੋ ਹੂਬਹੂ ਜਦ ਅਸੀਂ ਦੇਖਦੇ ਹਾਂ ਤਾਂ ਬਸ ਦੇਖਦੇ ਹੀ ਰਹਿ ਜਾਂਦੇ ਹਾਂ। ਹਰਪ੍ਰੀਤ ਬਹੁਤ ਹੀ ਸ਼ਾਂਤ ਸੁਭਾਅ ਵਾਲਾ ਅਤੇ ਬਹੁਤ ਹੀ ਸ਼ਾਈਨ ਸੁਭਾਅ ਵਾਲਾ ਹੈ, ਪਰ ਉਸ ਦੀਆਂ ਇਹਨਾਂ ਕਲਾਕ੍ਰਿਤੀਆਂ ਦੇ ਵਿੱਚ ਜੋ ਕਲਾ ਉਸਨੇ ਬਖੇਰੀ ਹੈ ਉਸ ਦੇ ਕਿਆ ਕਹਿਣੇ। ਉਸ ਦੀ ਇਸ ਕਲਾ ਦੇ ਵਿੱਚੋਂ ਇਹ ਚੀਜ਼ ਨਜ਼ਰ ਆਉਂਦੀ ਹੈ ਕਿ ਜਿਵੇਂ ਪ੍ਰਮਾਤਮਾ ਨੇ ਖੁਦ ਉਸ ਨੂੰ ਇਸ ਕਲਾਕਾਰੀ ਦੇ ਲਈ ਚੁਣਿਆ ਹੋਵੇ। ਖਾਸ ਕਰਕੇ ਜਦੋਂ ਵੀ ਕੋਈ ਉਸ ਦੀ ਸ਼ਖਸੀਅਤ ਵੱਲ ਦੇਖਦਾ ਹੈ ਔਰ ਦੇਖਦਾ ਹੀ ਰਹਿ ਜਾਂਦਾ ਹੈ ਕਿ ਉਸ ਦੇ ਵਿੱਚ ਇੰਨੀ ਬਰੀਕੀ ਵਾਲੀ ਕਲਾਕ੍ਰਿਤੀ ਮੌਜੂਦ ਹੈ। ਆਪਣੀਆਂ ਕਲਾਕ੍ਰਿਤੀਆਂ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਉਸਨੇ ਲਾਈਟ ਆਫ ਏਸ਼ੀਆ ਮਹਾਤਮਾ ਬੁੱਧ ਜੀ ਦੀ ਬਣਾਈ ਹੋਈ ਤਸਵੀਰ ਦੇ ਬਾਰੇ ਆਪਣੇ ਲਫ਼ਜ਼ਾਂ ਦੇ ਵਿੱਚ ਉਸਨੇ ਦੱਸਿਆ।
ਇਹ stiplling ਆਰਟ ਆ, ਇਹਨੂੰ stiplling ਆਰਟ ਕਹਿੰਦੇ ਆ ਤੇ ਡੋਟਸ ਨਾਲ ਬਣਾਈ ਆ। ਇਹ ਪੈਨ ਨਾਲ ਬਣਾਈ ਗਈ ਆ, ਸਿੰਗਲ ਸਿੰਗਲ ਡੋਟਸ ਨਾਲ ਤੇ ਮਾਰ ਕੇ ਪੈਨ ਨਾਲ, ਤੇ ਇਹਨੂੰ ਚਾਰ ਮਹੀਨੇ ਲੱਗ ਗਏ ਕੰਪਲੀਟ ਕਰਨ ਲੱਗੇ।
ਹਰਪ੍ਰੀਤ ਆਪਣੀ ਕਲਾ ਦੇ ਰਾਹੀਂ ਇਹ ਦਰਸਾ ਰਿਹਾ ਹੈ ਕਿ ਉਹ ਡਿਸੇਬਲਡ ਨਹੀਂ ਸਗੋਂ ਸਪੈਸ਼ਲ ਪਰਸਨ ਹੈ। ਜਿੱਥੇ ਹਰਪ੍ਰੀਤ ਦੀ ਕਲਾਕਾਰੀ ਦੀ ਤਾਰੀਫ ਕਰਦਾ ਹਰ ਕੋਈ ਨਹੀਂ ਥੱਕਦਾ, ਉਹ ਜਿੱਥੇ ਵੀ ਕਿਤੇ ਆਪਣੀ ਕਲਾ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਹਰ ਕੋਈ ਵਾਹ ਵਾਹ ਕਰ ਉੱਠਦਾ ਹੈ। ਉੱਥੇ ਹੀ ਉਸ ਦੇ ਪ੍ਰਸ਼ੰਸਕਾਂ ਦੇ ਵਿੱਚ ਇਸੇ ਫੀਲਡ ਦੇ ਨਾਲ ਜੁੜੇ ਹੋਏ ਮਾਹਰ ਆਰਟਿਸਟ ਵੀ ਹਨ, ਜਿਹੜੇ ਕਲਾ ਨੂੰ ਬਰੀਕੀ ਦੇ ਨਾਲ ਜਾਣਦੇ ਹਨ। ਉਹ ਸਮਝਦੇ ਹਨ ਕਿ ਉਸ ਦੀ ਕਲਾ ਦੇ ਵਿੱਚ ਕਿੰਨੀ ਕੁ ਜ਼ਿਆਦਾ ਮੁਹਾਰਤ ਹੈ, ਕਿ ਕਿੰਨੀ ਡਿਟੇਲਿੰਗ ਦੇ ਨਾਲ ਉਹ ਆਪਣੀਆਂ ਕਲਾਕ੍ਰਿਤੀਆਂ ਨੂੰ ਆਪਣੇ ਹੱਥਾਂ ਦੇ ਰਾਹੀਂ ਸੰਜਾਉਂਦਾ ਹੈ, ਜੋ ਇਸ ਗੱਲ ਦਾ ਗਵਾਹ ਬਣਦਾ ਹੈ ਕਿ ਉਸ ਦੇ ਅੰਦਰ ਕਿੰਨੀ ਸਮਰੱਥਾ ਹੈ ਔਰ ਉਸ ਦਾ ਆਪਣੇ ਕੰਮ ਦੇ ਉੱਤੇ ਕਿੰਨੀ ਲਗਨ ਤੇ ਕਿੰਨਾ ਫੋਕਸ ਹੈ, ਜਿਸ ਦੇ ਨਾਲ ਹਰਪ੍ਰੀਤ ਦੇ ਵਿੱਚੋਂ ਇਹ ਧਾਰਨਾ ਪ੍ਰਤੱਖ ਨਜ਼ਰ ਆਉਂਦੀ ਹੈ, ਜਿਸ ਨਾਲ ਕਿਹਾ ਜਾਂਦਾ ਹੈ ਕਿ ਪਰਮਾਤਮਾ ਕਦੇ ਕਿਸੇ ਨੂੰ ਅਧੂਰਾ ਨਹੀਂ ਛੱਡਦਾ। ਜੇ ਕਿਸੇ ਵਿੱਚ ਕੋਈ ਕਮੀ ਹੈ ਤਾਂ ਉਸ ਦੇ ਵਿੱਚ ਅਜਿਹਾ ਹੋਰ ਗੁਣ ਪੈਦਾ ਕਰ ਦਿੰਦਾ ਹੈ ਜਿਸ ਦੇ ਨਾਲ ਉਸ ਦੀ ਕਮੀ ਕਮੀ ਨਜ਼ਰ ਨਹੀਂ ਆਉਂਦੀ। ਔਰ ਹਰਪ੍ਰੀਤ ਨੂੰ ਅਸੀਂ ਉਸ ਦੀ ਇੰਸਟਾਗ੍ਰਾਮ I D ਦੇ ਰਾਹੀਂ ਫੋਲੋ ਕਰਕੇ ਦੇਖ ਸਕਦੇ ਹਾਂ ਕਿ ਉਸ ਦੀਆਂ ਕਲਾਕ੍ਰਿਤੀਆਂ ਕਿੰਨੀਆਂ ਸ਼ਾਨਦਾਰ ਹਨ। ਵੈਸੇ ਵੀ ਹਰਪ੍ਰੀਤ ਨੂੰ ਸਾਡੇ ਸਾਰਿਆਂ ਦੇ ਸਹਿਯੋਗ ਦੀ ਬਹੁਤ ਲੋੜ ਹੈ ਅਤੇ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਅਸੀਂ ਉਸ ਦੀ ਪੂਰੀ ਹੌਸਲਾ ਅਫਜ਼ਾਈ ਕਰੀਏ, ਤਾਂ ਜੋ ਉਹ ਦੁੱਗਣੇ ਹੌਸਲੇ ਦੇ ਨਾਲ ਹੋਰ ਬਹੁਤ ਸਾਰੀ ਸਮਰੱਥਾ ਦੇ ਨਾਲ ਆਪਣੀਆਂ ਕਲਾਕ੍ਰਿਤੀਆਂ ਬਣਾਵੇ, ਜਿਸ ਨਾਲ ਜਿੱਥੇ ਉਸ ਦਾ ਖੁਦ ਦਾ ਆਤਮ ਵਿਸ਼ਵਾਸ ਵਧੇਗਾ ਅਤੇ ਉਹ ਹੋਰਨਾਂ ਦੇ ਲਈ ਵੀ ਚਾਨਣ ਮੁਨਾਰਾ ਬਣ ਕੇ ਸਥਾਪਿਤ ਹੋਏਗਾ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰਪ੍ਰੀਤ ਆਪਣੀ ਕਲਾ ਦੇ ਨਾਲ ਨਵੇਂ ਦਿਸਹਿੱਦੇ ਸਥਾਪਿਤ ਕਰੇ।